ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਪੰਜਾਬੀ ਲੋਕ ਗਾਇਕ Mohinder Hasanpuri। ਦੋਸਤੋ, ਬਹੁਤ ਹੀ ਮਾੜਾ ਸਮਾਂ ਚੱਲਦਾ, ਹੜ੍ਹ ਆਏ ਹੋਏ ਨੇ, ਬਹੁਤ ਹੀ ਬੁਰਾ ਹਾਲ ਹੈ। ਡੰਗਰ ਰੁੜ ਗਏ, ਘਰ ਰੁੜ ਗਏ, ਕਿੰਨਾ ਨੁਕਸਾਨ ਹੋ ਗਿਆ ਜੀਵ ਜੰਤੂਆਂ ਦਾ। ਵੀਡੀਓ ਦੇਖਦੇ ਹਾਂ, ਰੋਣ ਆਉਂਦਾ ਦੇਖ ਦੇਖ ਕੇ, ਬਹੁਤ ਬੁਰੇ ਹਾਲ ਨੇ ਇਸ ਟਾਈਮ। ਚਲੋ ਇੱਦਾਂ ਵੀ ਮਹਾਰਾਜ ਦੀ ਕਿਰਪਾ, ਦਾਨੀ ਸੱਜਣ ਵੀ ਬਹੁਤ ਨੇ, ਬਹੁਤ ਹੀ ਸਾਡੇ ਪੰਜਾਬੀ ਲੋਕ ਕਲਾਕਾਰ ਬਹੁਤ ਅੱਗੇ ਆ ਰਹੇ ਨੇ, ਬਹੁਤ ਵਧੀਆ ਯੋਗਦਾਨ ਪਾ ਰਹੇ ਨੇ ਸਾਰੇ ਹੀ ਭੈਣ ਭਰਾ ਜਿੰਨੇ ਯੋਗ ਆ। ਦੋਸਤੋ, ਕੋਈ ਇਹ ਨਹੀਂ ਹੁੰਦਾ ਵੀ ਜ਼ਿਆਦਾ ਪੈਸੇ ਨਾਲ ਹੁੰਦਾ, ਤੁਸੀਂ ਤਨੋਂ ਮਨੋਂ ਸੇਵਾ ਕਰਦੇ ਹੋ ਨਾ, ਤੁਹਾਡੀ ਉਹ ਵੀ ਪ੍ਰਵਾਨ ਕਰਦਾ ਪਰਮਾਤਮਾ। ਅਤੇ ਜਿੰਨੀ ਕੁ ਯੋਗ ਆ ਹਰ ਇੱਕ ਬੰਦਾ, ਕਿਉਂਕਿ ਇਸ ਦੁੱਖ ਦੀ ਘੜੀ ਦੇ ਵਿੱਚ ਸਾਥ ਦੇਵੇ। ਇਹ ਸਮੇਂ ਦਾ ਕੋਈ ਪਤਾ ਨਹੀਂ ਗਾ ਕਿਹਦੇ 'ਤੇ ਆ ਪੈਂਦਾ ਹੁੰਦਾ। ਅਤੇ ਦੋਸਤੋ, ਮੈਂ ਇਹ ਕਹਿਣ ਲੱਗਾ ਸੀ ਵੀ ਮੇਰੇ ਕੋਲੇ ਨਾ 4 ਟਰਾਲੀਆਂ ਤੂੜੀ ਦੀਆਂ ਪਈਆਂ ਨੇ, ਮੇਰੇ ਕੋਲੇ ਸਾਧਨ ਹੈ ਨਹੀਂ ਗਾ, ਅੰਦਰ ਤੂੜੀ ਪਈ ਹੈ। ਜੇ ਕੋਈ ਭੈਣ ਭਾਈ ਲਿਜਾ ਕੇ ਪਹੁੰਚਾ ਸਕਦਾ ਤਾਂ ਲਿਜਾ ਸਕਦਾ। ਮੈਂ ਵੀਡੀਓ ਦੇ ਵਿੱਚ ਆਪਣਾ ਨੰਬਰ ਵੀ ਪਾ ਦੂੰਗਾ ਅਤੇ ਵੀ ਉਹ ਨਾ ਤੂੜੀ ਆ, ਜਿਹਨੂੰ ਲੋੜ ਆ ਉਹਦੇ ਤੱਕ ਪਹੁੰਚਾ ਦੇਵੇ। ਬਹੁਤ ਦਾਨੀ ਸੱਜਣ ਹੁੰਦੇ ਆ, ਸੇਵਾ ਕਰਦੇ ਵਿਚਾਰੇ, ਲੈ ਜਾਂਦੇ ਆ ਭਰ ਕੇ ਅਤੇ ਲਿਜਾ ਸਕਦਾ। ਅਤੇ ਮੈਂ ਇੰਨਾ ਕੁਛ ਕਹਿੰਦਾ ਹੋਇਆ ਤੁਹਾਡਾ ਧੰਨਵਾਦ ਆ ਬਹੁਤ ਹੀ ਵੀਰਾਂ ਦਾ, ਜਿੰਨੇ ਵੀ ਸੇਵਾ ਕਰਦੇ ਨੇ, ਕਿਉਂਕਿ ਇਹ ਦੁੱਖ ਦੀ ਘੜੀ ਆ, ਦੁੱਖ ਦੀ ਘੜੀ ਦੇ ਵਿੱਚ ਆਪਾਂ ਨੂੰ ਹੱਕ ਬਣਦਾ ਆਪਾਂ ਜਿੰਨੀ ਯੋਗ ਵੀ ਆ ਉਨੀ ਸੇਵਾ ਕਰ ਸਕੀਏ। ਮੈਂ ਨੰਬਰ ਪਾ ਦੂੰਗਾ ਅਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕਿਸੇ ਦਾਨੀ ਸੱਜਣ ਤੱਕ ਪਹੁੰਚ ਜਾਵੇ, ਉਹ ਤੂੜੀ ਲੈ ਜਾਵੇ ਭਰ ਕੇ। ਅੰਦਰ ਤੂੜੀ ਪਈ ਹੈ ਤਾਂ ਜਿਹਨੂੰ ਲੋੜ ਅਨੁਸਾਰ ਦਿੱਤੀ ਜਾਵੇ, ਤਾਂ ਕਿ ਸਾਡੇ ਜੋ ਵੀ ਆ ਪਸ਼ੂ ਆ, ਮਾਲ ਡੰਗਰ ਆ, ਵਿਚਾਰੇ ਜਿਉਂਦੇ ਰਹਿ ਸਕਣ, ਕਿਉਂਕਿ ਖਾਣਾ ਪੀਣਾ ਤਾਂ ਇਹ ਜਾਨਵਰਾਂ ਨੇ ਵੀ, ਇਹਨਾਂ ਨੇ ਵੀ ਹੈ। ਧੰਨਵਾਦ ਦੋਸਤੋ।